ਦੇਤੀ ਸੀ ਜੀ ਇੱਕ ਮਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੇ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੇੜੀ ਨੇੜੇ ਪਿੰਡ ਬਰੇਡਾ ਜੀ ਸ਼ਹਿਰ ਬਰੇਡਾ ਤੇ ਅਮਰਜੀਤ ਸਿੰਘ ਆਰਤੀਆ ਇਹ ਗੱਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾਹ ਕੀ ਨੂੰ ਦੱਸਿਆ ਵੀ ਸਾਡਾ ਨਾ ਹਰਪ੍ਰੀਤ ਆ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਮ ਜਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਦੈਲੀ ਨਾਮ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲ ਕੋਰ ਗੱਲ ਜਿਹੜੀ ਪਿੰਡ ਗੁੱਜੋਪੁਰ ਤਹਿਸੀਲ ਨਮਾਸਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆਂ ਤਹਿਸੀਲ ਸਮਰਾਲੇ ਇਹਨਾਂ ਦੀ ਲਿਖਤ ਹੋਗੀ ਦੇਦੀ ਜਸਪਾਰ ਕੋ ਗੈਲਾ ਉਹਨੂੰ ਕੋਈ ਐਲਐਮਐਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਦੀ ਜ਼ਮੀਨ ਵੇਚਣੀ ਹੈ ਇਹਨਾਂ ਦੇ ਇੱਕ ਲੇਡੀਜ਼ ਹੈਰ ਕਰ ਲਈ ਜਿਹਦਾ ਨਾਮ ਅਸਲ ਹੈ ਕਿ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਇਹਦਾ ਜਾਲੀ ਦਸਤਾਵੇਜ਼ ਜਸਪਾਰ ਕੋ ਗੈਲ ਦੇ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਲੱਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਈਆ ਨਕਦ ਦੇਤਾ ਜਗਦੀਸ਼ ਸਿੰਘ ਤੇ ਸਿੰਘ ਤੇ ਅਮਰਜੀਤ ਸਿੰਘ ਨੂੰ ਤੇ ਇਥੇ ਲਿਖਤ ਹੋ ਗਈ ਲੇਖ ਤੋਂ ਹੁਣ ਤੋਂ ਬਾਅਦ ਜਦੋਂ ਇਸ चीज ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀ ਸਿੰਘ ਚਾਹ ਲੈ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨਾਲ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਬਰਿੰਦਾ ਤੇ ਅਮਰਜੀਤ ਸਿੰਘ ਉਰਫ ਆਰਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸਬੀਰ ਕੌਰ ਲੇੜੀ ਨੂੰ ਫੇਰ ਕਰਕੇ ਤੇ ਮਲਕੀਸ਼ ਸਿੰਘ ਚਾਹਲ ਨਾਲ 50 ਲੱਖ ਦੀ ਠੱਗੀ ਮਾਰ ਲਿਆ ਜੀ ਵੀ ਇਹਦੇ ਕੋਈ ਹੋਰ ਨਾਂ ਵੀ ਹੈਗਾ ਸੌਲੂਬਾਤ ਜਿਹੜਾ ਹੈਗਾ ਇਹ ਪਿਸ਼ੋਕਰ ਜਿਹੜਾ ਜਸਪਾਰ ਕੋਰ ਗੱਲ ਆ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਪ੍ਰੋਵਾਈਡਰ ਦੇ ਹਸਬੰਦ ਨੇ ਜੀ ਕਰਨਲ ਨੇ ਫੌਜ ਇਹ ਪਿੰਡ ਗੁੱਜਰਪੁਰ ਤੋਂ ਸੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਥੱਗੀ ਮਾਰੀ ਜੀ ਤੇ ਰੁੱਤਾਂ ਦੀ ਫਾਲੀ ਵੀ ਹੈ ਜੀ ਜੀ ਅਸੀਂ ਤਰਦੀਸ਼ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਧੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗਿਫਤਾਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ ਇਹਦੇ ਵਿੱਚ ਜੋ ਪੈਸੇ ਦੀ ਗੱਲ ਵੀ 50 ਲੱਖ ਦੀ ਚੱਗੀ ਗਈ ਹੈ ਜੀ ਕੋਈ ਅਸਲ ਮਾਸਟਰਮਾਈਂਡ ਗਿਫਤਾਰ ਕਰਨੇ ਬਾਕੀ ਨੇ ਜੀ ਤਫਤੀਸ਼ਦਾਰ ਨੇ ਇਹ ਵੀ ਦੇਖਣਾ ਹੈ ਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕੰਨੀਆਂ ਨੇ ਕੀ ਇਹਨਾਂ ਦੀਆਂ ਮੈਸੇਜਸ ਤਾਂ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ ਠੀਕ ਹੈ ਤਾਂ జగਤਨਾਥ ਦੇ ਨਹੀਂ ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਹਜੇ ਇਹਨਾਂ ਜਗਬੀਰ ਵਰਪਦੀਸ਼ਾ ਤੇ ਅਮਰਜੀਤ ਸਿੰਘ ਵਰ ਵਰ ਅੜਤੀ ਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ੱੱਗੀ ਮਾਰੀ ਹੋਈ ਹੈ ਇਹਨਾਂ ਨੇ 22 ਲੋਕਾਂ ਦੇ ਨਾਲ ਸੀ ਮੁਕਾਦਮੇ ਦਰਜ ਨੇ ਇਹਨਾਂ ਤੇ ਇਹ ਕਿਹੜੇ ਜਿਹੇ ਪ੍ਰਾਪਰਟੀ ਨੂੰ ਕਿ ਕਿਸੇ ਹੋਰ ਮਾਮਲੇ ਨੇ ਬ੍ਰਾਪਰਟੀ ਦੇ ਇਹ ੱੱਗੀਆਂ ਹੀ ਮਾਰ ਦਿੰਦੇ ਜੀ ਆਪ ਲੋਕਾਂ ਦੀ ਪ੍ਰਾਪਰਟੀ ਮਤਲਬ ਜਾਲੀ ਬਣਾਉਂਦੇ ਮੁਕਾ ਆ ਕੇ ਜਾਲੀ ਬਿਆਨੇ ਕਰਕੇ ਜੀ ਐਸੇ ਥੱਗ ਬਣੇ ਲੋਕਾਂ ਤੋਂ